ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੂਸਰਾ ਸੂਆ, ਮੂੰਹੋਂ ਛੇ ਦੰਦ, ਤਾਜੀ ਵੈੜ ਸੂਈ ਹੋਈ, ਪਿੱਛੇ ਇਹਦੇ ਵੱਛੀ ਆ। ਸੋ ਆਪਾਂ ਐਡਰੈਸ ਕਨਫਰਮ ਕਰਾ ਦਈਏ ਬਾਈਆਂ ਦਾ। ਏਰੀਆ ਮੋਹਾਲੀ ਆ ਗਿਆ, ਖਾਸ ਮੋਹਾਲੀ ਸ਼ਹਿਰ, 77078 68469, 77078 68469 ਵੀਰਾਂ ਦਾ ਮੋਬਾਈਲ ਨੰਬਰ ਆ। ਏਰੀਆ ਖਾਸ ਮੋਹਾਲੀ ਸ਼ਹਿਰ ਆ। ਜੋ ਆਪਾਂ ਸਕਰੀਨ ਤੇ ਵੈੜ ਦੇਖਦੇ ਪਏ ਆ, ਦੂਜਾ ਸੂਆ, ਤਾਜੀ ਸੂਈ ਆ ਤੇ ਬੱਚਾ ਇਹਨੇ ਦਿੱਤਿਆ ਵੱਛੀ। ਇਹਨੂੰ ਅੱਜ ਦੂਸਰਾ ਦਿਨ ਹੋ ਗਿਆ ਸੂਈ ਨੂੰ। ਵੀਡੀਓ ਆਪਾਂ ਥੋੜੀ ਮੰਨ ਕੇ ਚਲੋ ਵੀ 20 ਤੋਂ 22 ਘੰਟੇ ਲੇਟ ਕਵਰ ਕਰਦੇ ਪਏ ਆਂਗੇ। ਜੇਰ ਵਗੈਰਾ ਹੁਣ ਬਿਲਕੁਲ ਡਨ ਆ ਗਿਆ, ਇਸ ਵਕਤ ਨੂੰ ਹਾਜ਼ਰ ਮਿਲੂਗਾ ਤੇ ਬੱਚਾ ਫੀਮੇਲ ਕਾਫ, ਵੱਛੀ ਚੰਗੇ ਸੀਮਨ ਦੀ। ਸੋ ਪਹਿਲੇ ਸੂਏ ਦਾ ਦੁੱਧ ਦਾ 25 ਲੀਟਰ ਦੁੱਧ ਦਿੱਤਾ ਹੋਇਆ। ਇਸ ਵਾਰ ਤੁਸੀਂ ਅੰਦਾਜ਼ਾ 25 ਤੋਂ ਪਾਰ ਦਾ ਲਾ ਕੇ ਮੰਨ ਸਕਦੇ ਹੋ, 27 28, ਪਰ ਜੇ ਮੰਨ ਕੇ ਚੱਲਣਾ ਆਪਾਂ 26 27 ਦਾ ਦੁੱਧ ਨਾਰਮਲ ਆਰਾਮ ਨਾਲ ਦੇ ਦੂਗੀ। ਥਣ ਹਵਾਨਾ ਸੋਹਣਾ, ਚਾਰੇ ਥਣ ਨਿਖੜਵੇਂ, ਸਾਫ ਸੁਥਰੇ ਬਿੱਥੀ ਤੇ ਕੱਦ ਕਾਠ ਵਗੈਰਾ ਬੈਠਦਾ ਚੰਗਾ। ਕਿਹੜੇ ਸੀਮਨ ਦੀ ਆਪਾਂ, ਕਿਹੜਾ ਅੱਗੇ ਸੀਮਨ ਦੀ ਵੱਛੀ ਫੀਮੇਲ ਕਾਫ ਨੂੰ ਜਨਮ ਦਿੱਤਾ, ਉਹ ਵੀਰ ਤੁਹਾਨੂੰ ਕਨਫਰਮ ਕਰ ਦੂ ਸਾਰਾ ਕੁਝ। ਹਾਈਟ ਵਗੈਰਾ ਪੂਰੀ ਫੁੱਲ ਆ ਤੇ ਸਾਈਜ਼ ਵਗੈਰਾ ਬੈਠਦਾ ਦੇਖ ਚੰਗਾ। ਸੋ ਥਣ ਦੇਖੋ, ਪੂਰਾ ਮੋਟਾ ਸੋਹਣਾ ਥਣ ਆ, ਹੱਥੀਂ ਚਵਾਈ ਵਾਲਾ। ਚਾਹੇ ਆਪਾਂ ਹੱਥੀਂ ਚਵਾਈ ਕਰ ਸਕਦੇ ਆ, ਚਾਹੇ ਆਪਾਂ ਮਸ਼ੀਨੀ ਚਵਾਈ ਕਰੀਏ, ਦੋਨੇ ਟਾਈਪ ਦਾ ਇਹਦੇ ਵੈੜ ਦੇ ਥਣ ਲੱਗਿਆ ਵਾ ਤੇ ਗੁੱਲੇ ਵਾਲਾ ਥਣ ਜਿਹਨੂੰ ਕਹਿ ਦਿੰਦੇ ਆਪਾਂ। ਦੂਸਰਾ ਸੂਆ ਸੂਈ ਸਵਾਈ। ਸੋ ਕੀਮਤ ਇਹਦੀ ਹੈਗੀ ਹੈਗੀ ਸਿਰਫ 90,000 ਰੁਪਿਆ। ਇਹਦੇ ਵਿੱਚੋਂ ਮਾਣ ਤਾਣ 90 ਤੋਂ ਅੰਦਰ ਹੋ ਜਾਣੀ ਹੈਗੀ। ਮੰਗਣ ਨੂੰ ਵੀਰ ਕਹਿੰਦਾ ਚਾਹੇ ਲੱਖ ਮੰਗ ਲਈਏ, 10 ਮੰਗ ਲਈਏ, ਕੋਈ ਫਾਇਦਾ ਨਹੀਂ। ਬੱਚਾ ਫੀਮੇਲ ਕਾਫ, ਵੱਛੀ ਆ ਪਿੱਛੇ ਚੰਗੇ ਸੀਮਨ ਦੀ। ਹਾਂ ਨਾ ਸਿਰਫ 88,000 ਦੀ ਦੇ ਦਾਂਗੇ। ਥੋੜਾ ਬਹੁਤਾ ਮਾਣ ਤਾਣ ਇਹਦੇ ਵਿੱਚੋਂ ਵੀ ਵੀਰ ਕਹਿੰਦਾ ਕਰ ਦਾਂਗੇ। ਕੀਮਤ ਕਰਾਉਣੀ ਹੈ ਲੱਖ ਇੱਕ 10, 90,000 ਤੋਂ ਅੰਦਰ ਵੈੜ ਬਣ ਜਾਣੀ ਆ। ਦੂਜਾ ਸੂਆ ਸੂਈ ਸਵਾਈ। ਕਿਸੇ ਵੀਰ ਦੇ ਪਸੰਦ ਹੋਵੇ, ਆਪਦੀ ਦੇਖ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ।